ਦੇਣੀ ਹੈ, ਇੱਕੋ ਹੀ ਗੱਲ ਕਰ।
ਚੌਵੀ ਮੰਗਿਆ।
ਚੌਵੀ ਵਾਲੀ ਨਹੀਂ ਹੈਗੀ ਬੱਕਰੀ ਇਹ।
ਤੁਸੀਂ ਦੱਸੋ ਮੈਨੂੰ।
ਚੌਵੀ ਵਾਲੀ ਬੱਕਰੀ ਹੁੰਦੀ ਤੈਨੂੰ ਦੱਸਦਾ ਦੇਖ। ਬੱਕਰੀ ਦੇ ਤੇਰਾਂ ਹਜ਼ਾਰ ਦੀ।
ਨਾ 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 ਨਾ, ਚਾਹੇ ਦੇਸੀ
ਦੇਸੀ ਹੈ, ਦੇਸੀ ਇਹ ਬੱਚਾ ਹੈ।
ਤੇ ਸਾਢੇ ਚੌਦਾਂ ਹਜ਼ਾਰ ਦੀ ਤਾਂ ਮੈਂ ਲੈ
ਫੰਡਰ ਲੈ ਕੇ ਆਈਗਾ।
ਹੈਂ?
ਫੰਡਰ ਲੈ ਕੇ ਆਏ, ਸਾਢੇ ਚੌਦਾਂ ਦੀ ਮੈਂ
ਫਿਰ ਫੰਡਰ ਟਾਈਮ ਵੀ ਫੇਰ ਮਹਿੰਗੀ ਲੈ ਲਈ।
ਉਹੀ ਗੱਲ ਆ ਨਾ।
ਇਹਨੇ ਵੀ ਸਾਂਭੀ ਆ, ਨਾਲੇ ਸੂਣ ਵਾਲੀ ਮੇਮਣਾ ਵੀ ਆ।
ਫਿਰ ਹੁਣ ਤੱਕ ਚੌਵੀ ਦੀ ਵੀ ਨਹੀਂ ਹੈਗੀ।
ਅਠਾਈ ਕੱਢ ਯਾਰ ਮਾੜੀ ਮੋਟੀ।
ਫਿਰ ਹੁਣ ਚੌਵੀ ਦੀ ਵੀ ਨਹੀਂ ਹੈਗੀ ਯਾਰ, ਕਹਿੰਦਾ ਜਵਾਬ ਖੇਲੀ ਜਾਊ ਇਹਦਾ।
ਤੁਸੀਂ ਵੀ ਰੱਬ ਵਰਗਾ ਮੁੱਲ ਲਾਓ ਯਾਰ, ਮੂੰਹ ਨਾ ਮਾਰੋ ਤਾਂ ਹਰ।
ਰੱਬ ਵਰਗਾ ਬਿੱਲਿਆ ਤੂੰ ਥੋੜੇ ਲਾਏ ਐ। ਪੱਕੜ ਬੱਕਰੀ ਹੁੰਦੀ ਅੱਧੀ। ਬਾਬਾ ਹੈ ਕੋਈ ਦਮ ਮਾੜਾ ਮੋਟਾ, ਦਮ ਕੋਈ ਮਾੜਾ ਮੋਟਾ ਤੇਰੇ ਚ
ਉਹ ਮੈਂ ਫੜੇ ਦੂਨੇ ਰੱਖਣਾ ਕਾ।
ਲੈ ਫੜ ਯਾਰ।
ਦੁੱਧ ਬਥੇਰਾ ਇਸ ਲਈ ਤੇ ਝੋਲਾ ਨਹੀਂ ਪਾਇਆ ਸੀ ਇਹਨੇ।
ਚੌਦਾਂ ਦੀ ਹੋ ਗਈ, ਚੌਦਾਂ ਦੀ।
ਅੱਜ ਨਾਲੇ ਸਵੇਰੇ ਚੜਾ ਕੇ ਲੈ ਕੇ। ਨਾ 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 ਨਾ।
ਫਿਰ ਇੱਕੇ ਦੱਸਦੇ ਆਖਰੀ ਵੀ ਕਿੰਨੀ ਦੇਣੀ,
ਹਾਂ,
ਦੱਸ ਦੇ ਯਾਰ ਹੁਣ।
ਇੱਕੇ ਨਵੇੜ ਦੇ ਮੈਨੂੰ ਇੱਕ ਚ ਟਾਈਮ ਹੈ ਹੁਣ।
ਬਾਈ ਹਜ਼ਾਰ ਦੀ ਹੈ ਜੀ, ਬਾਈ ਬਾਈ।
ਨਾ ਬਾਈ ਦੀ ਵੀ ਨਹੀਂ ਵਿਕਣੀ, ਬਾਈ ਦੀ ਵੀ ਨਹੀਂ ਵਿਕਣੀ ਵੀਰੇ।
ਨਾ ਨਾ, ਆਪਾਂ ਫਿਰ ਚੌਦਾਂ ਵੀ ਨਹੀਂ ਦੇਣੀ।
ਦੇਸੀ ਬੱਕਰੀਆਂ ਲੈ ਕੇ ਬਾਈ ਦੇ
ਬੱਚੇ
ਦੁੱਧ ਬਥੇਰਾ ਇਹਦੇ, ਇੱਕ ਬੱਚਾ ਮਰ ਗਿਆ ਯਾਰ ਐਵੇਂ ਕਹਾਂ।
ਇੱਕ ਬੱਚਾ ਛੋਟਾ ਜਿਹਾ ਐ ਗਰੀਬ ਨੇ ਲੈਣੀ ਆ, ਪਹਿਲੀ ਵਾਰ ਰੱਖਣੀਆਂ ਨੇ, ਇਹਨੂੰ ਪਤਾ ਹੀ ਨਹੀਂ ਬੱਕਰੀ ਬਾਰੇ ਸੱਸ।
ਆਪਾਂ ਕਿਹੜਾ ਬਹੁਤ ਤਕੜੇ ਆ, ਮੈਂ ਵੀ ਪਹਿਲੀ ਵਾਰੀ ਰੱਖੀਆਂ ਸੀਗੀਆਂ।
ਨਾ ਤੂੰ ਤਕੜਾ ਹੈ, ਨਾ ਵੇਚਣ ਵਾਲਾ ਤਕੜਾ, ਨਾ ਲੈਣ ਵਾਲਾ ਤਕੜਾ।
ਹਾਂ ਹਾਂ,
ਹੁਣ ਦੱਸ ਕੀ ਕਰੀਏ?
ਫੇਰ ਇਹਦੀ ਲਿਓਟੀ ਤਕੜੀ ਹੋਣੀ।
ਦੁੱਧ ਚੋਇਆ ਝੋਲਾ ਨਹੀਂ ਪਾਇਆ ਇਹਨੇ,
ਦੁੱਧ ਦੇਖੀ, ਝੋਲਾ ਖੋਲ ਕੇ ਦੇਖੀ,
ਮੈਂ ਝੋਲਾ ਪਾਇਆ ਨਹੀਂ ਗਾ, ਨਾਲੇ ਕੋਈ ਏਕੜ ਨਹੀਂ ਲੱਗਾ, ਕੋਈ ਕੁਛ ਨਹੀਂ
ਝੋਲਾ ਪਾਇਆ ਨਹੀਂ, ਸਵੇਰ ਦਾ ਚੁੰਗੀ ਜਾਂਦਾ ਇਹਨੂੰ। ਮੈਂ ਅੱਗੇ ਕਿਹਾ ਵੀ
ਦੇਖਾਂ ਦੇਖਾਂ ਓਏ
ਲੱਗਾ।
ਮੈਂ ਰਾਤ ਦਾ ਪਾਣ ਦਾ ਦੁੱਧ ਬਥੇਰਾ ਵੱਟ ਥੱਲੇ ਦੇ ਹਲੇ
ਬਿੱਲਿਆ ਤੇ ਅੱਗਾ ਕੰਜਰਿਆ ਚੈੱਕ ਕਰ ਪਿਛਾ ਨੂੰ ਕਰਕੇ।
ਸਵੇਰੇ ਨਾਲੇ ਸਾਰਾ ਪੀਤਾ ਹੈਗਾ,
ਹੋਊਗਾ ਹੋਊਗਾ ਦੋ ਕਿਲੋ ਬਾਹਰ ਉਹ ਬਾਤ ਤੇ ਬਿੱਲੇ ਡੋਲੇ ਨਾ ਕਰ ਉੱਤੇ ਨਾ।
ਪੀਤਾ ਹੋਇਆ ਚੁੰਗਿਆ, ਹੁਣ ਝੋਲਾ ਪਾ ਕੇ ਲਿਆਂਦਾ, ਮੈਂ ਹੀ ਪਾ ਕੇ ਲਿਆਇਆ ਝੋਲਾ।
ਨਾ ਨਾ, ਮੈਂ ਸਵੇਰੇ ਪਿਲਾ ਕੇ ਲੈ ਕੇ ਆਇਆ।
ਕੀ ਕਹਿੰਦਾ ਬਾਈ?
ਉਰਾਂ ਦਾ ਕਰ ਲੈ।
ਕੀ ਲਾਇਆ ਤੂੰ?
ਇੱਧਰ ਨੂੰ ਕਰ।
ਕੀ ਲਾਇਆ
ਦੁੱਧ ਦੁਬਾਰਾ ਲਾਇਆ ਹੋਇਆ।
ਬਾਈ? ਇੱਕ ਗੱਲ ਕਹਾਂ ਤੈਨੂੰ, ਉਰੇ ਆ ਰਾਜੂ, ਉਰੇ।
ਚੌਦਾਂ। ਹਾਂ ਹਾਂ ਹਾਂ, ਖੜੇ ਮੁੰਡੇ ਇੱਥੇ ਕਰ।
ਘਰੇ ਰੱਖਣੀ ਆ ਬੱਕਰੀ ਤੁਸੀਂ?
ਹਾਂ ਹਾਂ,
ਹਾਂ,
ਬੋਲਣਾ ਆਪਣੇ ਪਿੰਡ ਦਾ ਹੀ ਮੁੰਡਾ ਵਾ, ਆਪਾਂ ਹੀ ਦਵਾਈ ਆ ਬੱਕਰੀ ਇਹ।
ਉਹ ਤਾਂ ਵਿਚਾਰਾ ਕਹਿੰਦਾ ਯਾਰ ਮੇਰੇ ਚ ਇੰਨੀ ਗੁੰਜਾਇਸ਼ ਨਹੀਂ, ਮੈਨੂੰ ਲੈਕੀ ਨੂੰ ਹੁਣ ਕੰਮ ਲਾ ਕੇ ਕਹਿੰਦਾ ਤੁਸੀਂ ਚੌਦਾਂ ਲਵਾਤਾ।
ਤੋੜ ਰਿਹਾ ਦੀ ਤੈਨੂੰ ਗੱਲ।
ਚੱਲ ਹੁਣ ਮੈਨੂੰ ਇੱਕੋ ਹੀ ਦੱਸ ਦੇ ਕਿੰਨੇ ਦੇਣੀ, ਉਹ ਚ ਵੀ ਗੁੰਜਾਇਸ਼ ਨਹੀਂ।
ਨਾ ਨਾ ਜੀ, ਨਾ
ਇੱਕੇ ਦਾ ਤੇ ਕਿੰਨੇ ਦੇਣੀ ਹੈ?
ਨਾ, ਬਾਈ ਦੀ ਕਹਤਾ ਤੁਹਾਨੂੰ
ਬਾਈ ਵੀ ਨੂੰ ਛੱਡ, ਥੱਲੇ ਆ ਜਾ।
ਸਾਢੇ
ਫਿਰ ਤੂੰ ਡਰਾਮੇ ਕਰਦਾ।
ਬਸ। ਹੱਦ ਹੱਦ ਇੱਥੇ ਆ।
ਹੱਦ ਤਾਂ ਹੱਦ ਤਾਂ ਤੂੰ ਟੱਪਿਆ ਨਹੀਂ ਹਲੇ।
ਡਰਾਮੇ ਡਰਾਮੇ ਦੀ ਗੱਲ ਨਾ ਨਾ,
ਯਾਰ
ਹਲੇ ਨਹੀਂ ਟੱਪਿਆ।
ਡਰਾਮੇ ਡਰਾਮੇ ਦੀ ਗੱਲ ਹੀ ਨਹੀਂ।
ਦੇਵਾਂਗੇ ਤੈਨੂੰ ਇੱਕ ਹੀ ਗੱਲ ਦੱਸ ਦਿੰਦਾ, ਵੀਹ ਹਜ਼ਾਰ ਦੀ ਬੱਕਰੀ ਦਵਾਂਗੇ ਪੂਰੀ, ਲੈ ਕੇ ਨਹੀਂ ਲੈ ਜਾਣੀ।
ਤੇ ਤੇਰਾ ਸਾਂਝਾ ਹੋਣਾ ਇਹਦੇ ਨਾਲ।
ਨਹੀਂ ਸਾਂਝਾ ਨਹੀਂ, ਇਹਦੀ ਬੱਕਰੀ ਆ, ਆਪਾਂ ਕਵਾਂ ਇਹਦਾ ਨਾਲ ਹੀ ਆਇਆ ਮੈਂ ਇਹਦੇ,
ਤੇ ਤੂੰ ਵਿਚੋਲਾ ਕਿੱਧਰੋਂ ਆ ਗਿਆ ਓਏ? ਤੂੰ ਵੀ ਹੋ ਹੀ ਜਾਨਾ ਹਰੇਕ। ਤੇ ਤੇਰੇ ਪਿੰਡ ਦਾ ਇਹ, ਤੇਰੇ ਪਿੰਡ ਦਾ ਹੂ।
ਮੇਰਾ ਮੈਂ ਨਾਲ ਲੈ ਕੇ ਆਇਆ, ਮੇਰੇ ਨਾਲ ਦਾ ਨਾਲ ਦਾ ਹੀ ਆ।
ਸਾਡੇ ਪਿੰਡ ਦਾ ਹੀ ਆ ਮੁੰਡਾ ਇਹ।
ਮੈਂ ਇਹਨਾਂ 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 ਨੇ ਮੈਨੂੰ ਦਵਾਈ ਹੋਈ ਆ ਇਹ।
ਤੂੰ ਹੀ ਆ ਹੁਣ।
ਮੈਂ ਫੰਡਰ ਲੈ ਕੇ ਆਇਆ ਸੀਗਾ, ਮੈਂ ਸਾਂਭੀ ਵੀ ਆ, ਨਾਲੇ ਘਰੇ ਖੜੀ ਆ ਬੱਕਰੀ, ਕੋਈ ਚਾਰਨ ਨਹੀਂ ਜਾਂਦੀ, ਘਰੇ ਖਾਂਦੀ।
ਅਗਲੇ ਵਾਰੀ ਇਹਨੂੰ ਇੱਕੀ ਹਜ਼ਾਰ ਸਿੱਧੇ ਦਿੱਤੇ ਨਹੀਂ ਨਾਲ ਦੋ ਮੇ ਮੇਮਣਾ ਵੀ ਆ।
ਕਾ ਰਾਜੂ ਕਰਦੇ ਸੌਦਾ ਦੇ ਦੇ। ਉਹਨੂੰ ਨਾ ਮਾਰੀ ਬਸ
ਪੂਰੇ ਪੰਦਰਾਂ ਦੀ ਦੇ ਪੰਦਰਾਂ ਦੀ ਕਹਿਤਾ ਯਾਰ।
ਨਾ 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 ਨਾ, ਬਿਲਕੁਲ ਨਹੀਂ।
ਉਹਨੂੰ ਯਾਰ, ਉਹ ਵੀ ਨਾ ਨਾ ਮਾਰ ਉਹਨੂੰ, ਨਾ ਮਾਰ
ਹੈ
ਨਾ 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 ਨਾ
ਉਹਨੂੰ, ਨਾ ਮਾਰ।
ਉਹ ਕੁਛ ਨਹੀਂ ਹੁੰਦਾ, ਪੰਦਰਾਂ ਦੀ ਦੇ।
ਨਾ ਨਾ ਨਾ, ਬਿਲਕੁਲ ਨਹੀਂ।
ਪੰਜ ਹਜ਼ਾਰ ਤੇ ਯਾਰ ਮੇਮਣਾ ਮਰ
ਨਾ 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 ਨਾ
ਹੈ
ਜਾਣਾ
ਨਾ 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 ਨਾ, ਬਿਲਕੁਲ ਨਾ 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 ਨਾ।
ਹੋਰ ਕਿੰਨੇ ਦੀ ਬਿਲਕੁਲ ਹੋਊਗੀ? ਆ ਕਿੰਨੇ ਦੀ ਹੋਊ?
ਦਸ ਦੇ ਵੀ
ਤੈਨੂੰ ਲਾਸਟ ਦੱਸ ਤਾਂ ਦਿੱਤਾ, ਲਾਸਟ ਦੱਸਤਾ ਹੁਣ।
ਲਾਸਟ ਦੱਸ ਹੁਣ, ਲਾਸਟ ਦੱਸ।
ਦਸ ਤਾਂ ਵੀਹ ਹਜ਼ਾਰ ਦੀ ਦਵਾਂਗੇ ਯਾਰ ਲਾਸਟ ਯਾਰ ਰਾਜੂ।
ਹਾਂ, ਇਦੋਂ ਥੱਲੇ ਨਹੀਂ ਆਪਾਂ, ਇਦੋਂ ਥੱਲੇ ਜਾ ਨਾ ਨਾ ਨਾ, ਬਿਲਕੁਲ ਨਾ, ਬਿਲਕੁਲ ਹੀ ਨਹੀਂ।
ਸਾਢੇ ਪੰਦਰਾਂ ਹੀ ਦਿੰਨਾ, ਸੋਲਾਂ ਦੀ ਦਿੰਨਾ। ਫਿਰ ਹੁਣ ਕੀ ਕਰੀਏ?
ਉਦੋਂ ਥੱਲੇ ਆਪਾਂ ਜਾਣਾ ਹੀ ਨਹੀਂ, ਉਦੋਂ ਥੱਲੇ ਆਪਾਂ ਨਹੀਂ ਜਾਣਾ।
ਹੁਣ ਕਸਰ ਹੈ ਜੇ ਅਸੀਂ ਕੀ ਖਾਵਾਂਗੇ ਚੋਂ?
ਦੁੱਧ ਬਥੇਰਾ ਵਾ ਥੱਲੇ, ਚੋ ਕੇ ਦੇਖ ਲਈ ਉਹਨੂੰ ਕਹਿ ਉਹਨੂੰ ਕਹਿ ਬਾਈ ਲੈ।
ਅਸੀਂ ਤਾਂ ਇੱਕ ਪੰਜ ਸੌ ਦਾ ਨੋਟ ਲਵਾਂਗੇ ਮੈਰ ਬਿੱਲਾ ਤੇਥੋਂ, ਪੰਜ ਸੌ ਰੁਪਇਆ ਲਵਾਂਗੇ ਤੇਥੋਂ ਮੈਰ ਬਿੱਲਾ, ਹੋਰ
ਬਾਈ ਐਡੇ ਹੀ ਉਹ ਕਹਿੰਦੇ ਇਦੋਂ ਵੱਧ ਨਹੀਂ ਲਾਉਣੀ।
ਨਹੀਂ ਨਾ, ਨਹੀਂ ਵਿਕੂਗੀ, ਨਹੀਂ ਵਿਕੂਗੀ, ਮੈਂ ਘਰੇ ਲੈ ਜਾਊਂ।
ਕੁਛ ਨਹੀਂ ਲੈਣਾ, ਕਹਿ ਕੇ ਲਵਾਂਗੇ। ਲੈ ਜਾ ਕਰੇ ਕੀ ਸਿੱਟ ਕੇ ਜਾਵੇਂਗਾ ਹੋਰ?
ਹਾਂ ਬਸ ਫਿਰ।
ਕਿਹੜੇ ਗੱਲ ਜਾਣੀ ਪਊ।
ਹੋਰ ਦੇ ਲੈਣੇ ਆ ਜਾ ਰਾਜੂ ਫਿਰ।
ਹਾਂ, ਕਿਉਂ ਜੀ? ਓਏ ਖੜ ਜਾ ਯਾਰ ਦੋ ਮਿੰਟ। ਲੈ ਦੇਣੀ ਹੈ ਦੇਈ, ਨਹੀਂ ਦੇਣੀ ਜਮੀ ਨਾ ਦੇਈ, ਤੇਰਾ ਭੁੱਖ ਵਜਾ ਕੇ ਉਹ ਸਤਾਰਾਂ ਹਜ਼ਾਰ ਦੀ ਹੋਊ।
ਲੱਗ ਲੈਣ ਦੇ ਅੰਦਰ ਦਾ ਜ਼ੋਰ ਥੋੜਾ ਜਿਹਾ। ਨਾ ਨਾ ਜੀ, ਨਾ ਨਾ ਨਾ
ਚੱਕ। ਕਿਉਂ ਜੀ?
ਸਹੀ ਆ ਬਾਈ।
ਨਾ ਨਾ ਨਹੀਂ
ਦੇਸੀ ਬੱਕਰੀ ਸਹੀ
ਨੇੜੇ ਨੇੜੇ ਹੀ ਹੈ, ਹੁਣ ਖਿੱਚਦੇ ਕੰਮ
ਨਹੀਂ
ਹਾਂ,
ਆ ਨਹੀਂ ਉਹ
ਕਰਤੇ ਕੰਮ।
ਨਹੀਂ ਨਹੀਂ ਨਹੀਂ
ਖਿੱਚਦੇ ਥੋੜਾ ਜਿਹਾ ਹੋਰ।
ਹੁਣ ਤਾਂ ਬਸ ਪੂਰਾ ਆ,
ਹੁਣ ਕੀ
ਉਹਦਾ ਅੰਦਰੋਂ ਜ਼ੋਰ ਲੱਗਿਆ
ਹੁਣ ਤਾਂ
ਖਿੱਚਾਂਗੇ?
ਥੋੜਾ ਜਿਹਾ।
ਧੱਕਾ ਇਦੋਂ ਬਾਅਦ ਚ।
ਨਾ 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 ਨਾ।
ਹੁਣ ਤਾਂ ਕੰਮ ਲੱਗ ਗਿਆ ਹੀ ਹੈ।
ਖਿੱਚਦਾ ਕੰਮ ਹੁਣ ਤਾਂ, ਹੁਣ ਤਾਂ ਲੱਗ ਗਈ।
ਲਾਗੇ ਤੂੰ ਕਰਦੇ ਕੀ ਕਰਦਾ?
ਨਾ ਨਾ, ਤੈਂ ਹੀ ਕਰਨਾ।
ਯਾਰ ਲਾ ਯਾਰ।
ਸਾਢੇ ਉੱਨੀ ਦੀ ਲੈ ਜਾਓ, ਉਦੋਂ ਥੱਲੇ ਰੁਪਈਆ ਘੱਟ ਨਹੀਂ ਹੋਣਾ, ਲਾਸਟ ਆਪਣਾ।
ਇਹ ਲੈ ਦੇਈ ਨਾ ਦੇਈ, ਆਪਦੀ ਮਾਂ ਚ ਦਾ ਸਿਆਪਾ ਦੇਖੀ ਜੂ। ਮੈਂ ਤਾਂ ਪੰਜ ਸੌ ਤੇ ਤੋਂ ਕਹਿ ਕੇ ਲਊਂਗਾ, ਛੱਡਦਾ ਨਹੀਂ।
ਲੈ ਫੜ ਅਠਾਰਾਂ।
ਹਾਂ, ਥਾਪੀ ਮਾਰ ਕੇ।
ਦੋ ਜਣੇ ਆ ਮੈਰ ਬਿੱਲਾ।
ਹਾਂ,
ਪੂਰੀ ਸਾਢੇ ਸਤਾਰਾਂ ਦੀ ਹੋ ਗਈ।
ਫੜ ਲਾ ਓਏ ਵਿੰਦਰਾ, ਫੜ ਲਾ ਹੁਣ।
ਨਾ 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 ਨਾ, ਨਹੀਂ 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 ਯਾਰ, ਨਾ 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 ਨਾ, ਆਪਾਂ ਨੂੰ ਕੀ ਬਚਣਾ ਯਾਰ।
ਪੰਜ ਸੌ ਆ ਵੀ ਉਹਨੂੰ ਵੀ ਬਿਆ ਫਿਰ ਦੱਸ ਦੇ।
ਲਿਖਾਈ ਆਪੋ ਉਹਦੀ ਤੁਹਾਡੀ ਹੈ।
ਨਾ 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 ਨਾ, ਨਹੀਂ
ਉਹ ਇੱਕ ਛਾਲ ਹੋਰ ਮਾਰ, ਹੋ ਗਿਆ ਸੌਦਾ ਬਸ।
ਅਗਲਾ ਮਰਜੂ ਛਾਲਾ ਮਰਵਾਈ
ਚੱਲ ਕੋਈ ਨਹੀਂ
ਨਾਲ ਮਰਦਾ ਨੀਗਾ
ਨੇ
ਹੁੰਦਾ, ਮਾਰ ਦੇ,
ਅਗਲਾ, ਘੋੜਨੇ ਵਰਗਾ ਬੱਕਰਾ, ਬੱਕਰੀ ਦੁੱਧ
ਕੋਟਣੇ
ਦੇਖੀ ਜਾਊਗੀ ਹੋ ਗਿਆ।
ਬਥੇਰਾ ਏ ਥੱਲੇ।
ਵਰਗੇ ਬੱਕਰੇ ਦੀ ਮੇਰੇ।
ਬੱਕਰਾ ਵੀ ਉਹ ਦੇਖ ਲੈ ਕਿਹੋ ਜਿਹਾ ਵਾ।
ਚੁੱਪ ਰਹਿ ਤੂੰ, ਚੁੱਪ ਰਹਿ ਯਾਰ। ਲੈ ਦੇ ਦੇ।
ਨਹੀਂ ਨਹੀਂ, ਬਾਰਾਂ ਨਹੀਂ ਖਾਂਦੀ ਆਪਾਂ ਨੂੰ।
ਬੱਕਰੀ ਦੁੱਧ ਵਾਲੀ ਆ ਬਾਬਾ, ਸਹੀ ਹੈ। ਮਾਰ ਦੇ ਛਾਲ ਇੱਕ ਹੋਰ।
ਜੇ ਦੋ ਜੇ ਦੋ ਜੇ ਦੋ
ਜੇ ਸਹੀ ਗਲਤੀ ਰਾ ਕਾਰਾ ਜਾਣੇ ਛਡਾ ਦੇਗਾ ਤੈਨੂੰ, ਚੱਕ ਕੇ ਪੜਥੱਲਾ ਦੇ ਦੂੰ ਮੈਂ।
ਜੇ ਦੁੱਧ ਦਾ ਲਾਂਭਾ, ਜੇ ਦੁੱਧ ਦਾ ਲਾਂਭਾ ਮੈਨੂੰ ਦੇ ਦਿਓ ਘਰੇ, ਘਰੇ ਮੋੜ ਦਿਓ।
ਲੈ ਐ ਜੇ ਕਰਦਾ ਉਹਦਾ ਘਰ ਮੈਂ ਵੇਚਦੀ ਹੁਣ ਨਾ।
ਹਾਂ,
ਪੂਰੀ ਅਠਾਰਾਂ ਦੀ ਹੋ ਗਈ, ਚੁੱਪ ਕਰ ਆ ਫੜਾ।
ਨਾ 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 ਨਹੀਂ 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 ਨਹੀਂ
ਠੀਕ ਹੈ ਯਾਰ।
ਕੰਮ ਨੂੰ ਹੁਣ ਫੜਾ ਦੇ।
ਨਹੀਂ ਨਹੀਂ ਨਾ
ਫੜਾ ਦੇ।
ਲੈ ਹੁਣ ਆਉਂਦੇ ਵੀ ਨਹੀਂ, ਹੁਣ ਖੜਦੇ ਵੀ ਨਹੀਂ ਅਸੀਂ ਤੇਰੇ ਲਈ।
ਨਹੀਂ ਨਹੀਂ
ਲੈ ਕੇ ਜਾਣੀ ਆ, ਤੈਨੂੰ ਇੱਕ ਹੀ ਗੱਲ ਦੱਸ ਦਿੰਨੇ ਆ।
ਨਾ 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 ਨਾ, ਅਸੀਂ ਤਾਂ ਤੇਰੇ ਪਿੱਛੇ
ਉਹ ਬਸ ਓਏ, ਹੋਰ ਰੁਪਈਏ ਲਾਤੇ।
ਨਾ ਨਾ ਨਾ
ਉੱਨੀ ਉੱਨੀ ਹਜ਼ਾਰ ਦੀ ਲੈ ਜਾ ਲੈ ਕੇ ਜਾਣੀ ਆ, ਜੇ ਲੈ ਕੇ ਜਾਣੀ ਆ ਲੈ ਜਾ ਜੇ ਲੈ ਕੇ ਜਾਣੀ ਆ।
ਤੇਰੇ ਕਰਕੇ ਰੁਪਈਏ ਲਾਤੇ ਐ ਕਿਤੇ ਉੱਨੀ ਲਾ ਦੇ ਨਾ, ਜਮੀ ਵੀ ਨਹੀਂ, ਜਮੀ ਵੀ ਨਹੀਂ।
ਤੈਨੂੰ ਇੱਕ ਹੀ ਗੱਲ ਦੱਸਤਾ ਹੁਣ ਬਸ।
ਰਹਿਣ ਦੋ, ਰਹਿਣ ਦੋ।
ਥੋੜੇ ਰੁਪਈਏ ਲਾਤੇ
ਤੈਨੂੰ ਕਹਿਤਾ ਬਸ, ਉਦੋਂ ਉਦੋਂ ਬਾਅਦ ਤੂੰ ਕਹਿਤਾ।
ਵੀ ਚੱਲ ਬੱਚਾ ਚੰਗਾ ਹੈ, ਬੱਕਰੀ ਜਵਾਨ ਹੈ, ਪਾਲ ਲੈਣਗੇ, ਦੁੱਧ ਪੀਣਗੇ।
ਬੱਕਰੀ ਬਹੁਤ ਦੁੱਧ ਬਥੇਰਾ ਹਲੇ।
ਹਾਂ,
ਚਲ ਆ ਜਾਓ।
ਕਹਿੰਦੇ ਕਹਿੰਦੇ ਅਠਾਰਾਂ ਵੱਧ ਲਾਤਾ।
ਨਾ
ਵੱਧ ਕਿਉਂ ਲਾਤਾ ਯਾਰ?
ਦੇ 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 ਦੇ
ਵੱਧ ਨਹੀਂ ਲੱਗਿਆ ਜੀ, ਵੱਧ ਨਹੀਂ ਲੱਗਿਆ। ਨਾ ਨਾ ਨਾ,
ਦੇ ਦੇ।
ਨਹੀਂ,
ਉਹਨਾਂ ਕਰ ਫਿਰ ਸੌ ਹੋਰ ਪਾਤਾ। ਚੱਲ ਦਿਖਾਈ ਜਿਹੜਾ ਉੱਪਰ ਕਰਤਾ।
ਨਾ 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 ਜੀ, ਨਾ ਨਾ ਨਾ
ਰਾਜੂ ਪਾ ਇੱਕ ਮਾਰਦੇ ਹਾਲ ਹੌਲੀ ਹੁਣ ਜਿੱਥੇ ਇੰਨੇ ਉਹਨੇ ਵੀ ਮੁੰਡੇ ਨੇ ਕ- ਕਿੰਨੇ ਘਟ ਗਿਆ ਉਹ।
ਇਹ ਦੇਸੀ ਬੱਕਰੀ ਹੈ ਇਹ।
ਨਹੀਂ ਨਹੀਂ ਨਹੀਂ
ਤੂੰ ਦੁੱਧ ਚੋ ਕੇ ਦੇਖੀ ਯਾਰ, ਮੀਂਹ ਵੀ ਹੈਗਾ ਵਾ।
ਦੁੱਧ ਨੂੰ ਕਿਹੜਾ ਤੌਲੇ ਭਰੂਗੀ ਇਹ?
ਬੋਲੇ ਹੀ ਭਰੂਗੀ ਇਹ, ਸਾਂਭ ਹੈ ਨਹੀਂ ਉਹਦੀ ਵਿਚਾਰੇ ਦੀ, ਉਹ ਕੰਮ ਲੱਕੜੀ ਦਾ ਕਰਦਾ ਮੁੰਡਾ, ਇਹ ਉਹ ਸਾਂਭੀ ਨਹੀਂ ਜਾਂਦੀ ਗੀ।
ਮੈਂ ਕੰਮ ਕਰਦਾ ਵਾਂ, ਮੇਰੇ ਤੋਂ ਪਾਲੀਆਂ ਨਹੀਂ ਜਾਂਦੀਆਂ। ਮੈਂ ਤਾਂ ਲੈ ਕੇ ਗਿਆ ਸੀ ਪਾਲਣ ਨੂੰ,
ਤੌਲੇ ਦਾ ਭਰੂਗੀ।
ਖੋਲੇ ਨਹੀਂ ਪਤਾ ਕਹਿੰਦਾ ਇਹਨੂੰ ਕੀ ਹੁੰਦਾ ਗਾ।
ਉਹੀ ਲਗਾ ਕੇ ਨਾ।
ਹਾਂ, ਉਹ ਤਾਂ ਦੇ ਦੇ, ਉਹ ਦੇ ਦੇ ਵਧੀਆ ਰਹੇਗਾ।
ਬਾਬਾ ਪਰੇ।
ਬਾਪੂ ਜੀ, ਬਾਪੂ ਜੀ।
ਹੋ ਦੇ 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 ਦੇ। ਕੀ ਕਰਾਂ ਹੁਣ ਇਹਦਾ ਹੀਲਾ?
ਇਹ ਸੱਟ ਲਾ ਲੈਣ ਦੇ।
ਹਾਂ,
ਸਾਨੂੰ ਤਾਂ ਉਹਨੇ ਦੀ ਪੈ ਜਾਣੀ ਹੈ ਭਾਈ। ਪਊਗੀ ਬਈ, ਉਹ ਤਾਂ ਪਊਗੀ ਤੈਨੂੰ
ਹਾਂ, ਪੰਜ ਸੌ ਨਹੀਂ ਦਿੰਦੇ ਤੈਨੂੰ।
ਉਹ ਤਾਂ ਉਹਨਾਂ ਦੀ ਪਈ
ਪਊਗੀ ਉੱਨੀ ਹਜ਼ਾਰ ਸੌ ਦੀ ਪਊਗੀ ਇਹ ਬੱਕਰੀ। ਲੈ ਫੜ ਓਏ।
ਉਹ ਦੇ ਨਾ, ਜਾਣ ਦੇ, ਤੂੰ ਕਹਿ ਤਾ ਹੁਣ ਕੋਈ ਨਾ।
ਲੈ ਫੜ ਯਾਰ।
ਜਾਣਦੇ ਹੁਣ।
ਅੱਛਾ, ਫੜ ਕਰ।
ਉਹ ਆਪਾਂ ਉਹਨੂੰ ਕਹਿਣਾ ਵੀ ਹੋਏ ਆਪਾਂ ਕਰੋ ਬਸ ਉੱਤੇ।
ਹੁਣ ਦੰਦਾ ਨਹੀਂ
ਚੱਲ ਕਹਿ ਕਹਿ।
ਹੈ
ਨਹੀਂ ਬਈ, ਅਠਾਰਾਂ ਹੀ ਦੇ, ਸਤਾਰਾਂ ਹੀ, ਸਾਢੇ ਸਤਾਰਾਂ।
ਉੱਨੀ ਆਨੀ ਦੀ ਨਹੀਂ। ਮੈਂ ਕਰਨ ਲੱਗ ਰਿਹਾ ਸੌਦਾ, ਅਠਾਰਾਂ ਲਾਇਆ, ਸਾਢੇ ਅਠਾਰਾਂ ਦੀ ਵੇਚੀ।
ਚੱਕ ਲੈ ਬਈ, ਚੱਕ ਲੈ।
ਬਾ ਲੈ ਜਾ, ਲੈ ਜਾ ਯਾਰ।
ਹਰੇ ਹਰੇ ਨਾ ਹੁਣ ਨਹੀਂ ਆਉਂਦਾ।
ਨਹੀਂ ਹੈਗਾ।
ਤੇਰੇ ਵਰਗੇ ਵੀਹ ਮੋਰ ਮਾਰੇ ਨੇ ਅਸੀਂ।
ਹਾਂ, ਉਹੀ ਦੇਣਾ ਮੈਂ ਇਹਨੂੰ ਆ ਸਾਨੂੰ ਦੋ ਮਰਵਾਇਆ ਨਹੀਂ।
ਕੌਣ ਆ ਪੰਜ ਸੌ ਲਵਾਂਗੇ। ਫੜਾ ਰਹਿਣ ਦੇ, ਕਮਾਲ ਅਸੀਂ ਕਹਿ ਕੇ ਸੌਦਾ ਕਰਿਆ ਤੇਰੇ ਨਾਲ।
ਉਹ ਨਹੀਂ, ਫਿਰ ਉਹ ਸਾਨੂੰ ਵੀ ਮਾਰਦਾ ਵਾ, ਅਸੀਂ ਫੇਰ ਵੀ ਤੈਨੂੰ ਦੇਤੀ।
ਮਰਚਾ ਅਸੀਂ ਨੇ ਕਿਉਂ ਮ- ਕਿਉਂ ਚਾੜੀ ਅਸੀਂ ਇੰਨੀ ਤੇ ਅਸੀਂ ਆਪਦੇ ਲਾਲਚ ਨੂੰ ਚਾੜਦੇ ਹਾਂ।
ਦੋ ਸੌ ਤੈਨੂੰ ਦੋ ਸੌ ਕਹਿਤਾ, ਸੌ ਲਿਖਾਈ ਲੱਗ ਗਈ।
ਇਹ ਥੋੜੀ ਹੈ ਤੈਨੂੰ ਕਾਪੀ ਕਰੀ ਤੇ ਵੀ ਪੰਜ ਸੌ ਕਹਿ ਕੇ ਲਵਾਂਗੇ ਅਸੀਂ।
ਭਾਈ ਰਹਿਣ ਦੇ, ਬਹਿ ਜਾ ਕਰ ਤੂੰ। ਉਹ ਖੁਸ਼ ਉਹ ਖੁਸ਼ੀ ਹੋ ਗਈ।
ਅਸੀਂ ਉਹੀ ਫਿਰਦੇ ਹਾਂ।
ਦੋ ਸੌ ਤੈਨੂੰ ਦੇ ਰਿਹਾ ਇੱਥੇ, ਤੈਨੂੰ ਦੋ ਸੌ ਕਹਿਤਾ ਤੈਨੂੰ।
ਹਾਂ, ਚੱਲ ਭਾਜਾ, ਅਸੀਂ ਬੱਕਰੀ ਹੋਰ ਲੈ ਲਾਂਗੇ।
ਪੰਜ ਸੌ ਤੈਨੂੰ ਪਾਲਿਆ ਹੋਇਆ।
ਖੁਦ ਤੇਰਾ ਭਾਈ ਮਰਵਾ ਰਿਹਾ, ਖੁਦ ਤੇਰਾ ਭਾਈ ਮਰਵਾ ਰਿਹਾ।
ਉਹ ਨਹੀਂ, ਉਹ ਨਹੀਂ, ਉਹਦੇ ਕੋਲ ਦੋ ਸੌ ਲੈ ਲਈ, ਕੋਈ ਨਾ ਤੂੰ ਜਾ ਭਾਜਾ, ਨਹੀਂ ਲੈਣੀ ਜਾ ਲੈ ਯਾਰ।
ਕਹਿੰਦਾ ਦੋ ਸੌ ਹੀ ਲਵਾਂਗੇ। ਕਾਹ ਤੋਂ ਲੈਣਾ ਬੱਕਰੇ?